ਅਸਲ ਤਾਂ ਇਹਨਾਂ ਨੂੰ ਇਹ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਅਸੀਂ ਸਾਢੇ ਤਿੰਨ ਸਾਲ 'ਚ ਕੀ ਕੀਤਾ, ਕੀ ਅਸੀਂ ਪੰਜਾਬ ਤੋਂ ਕਰਜ਼ਾ ਘਟਾਇਆ ਕਿ ਅਸੀਂ ਵਧਾਇਆ, ਕੀ ਅਸੀਂ ਲਾਅ ਐਂਡ ਆਰਡਰ ਠੀਕ ਕੀਤਾ ਕਿ ਅਸੀਂ ਖਰਾਬ ਕੀਤਾ। ਇਹਨਾਂ ਦੇ ਸਾਰੇ ਐਮਐਲਏ ਨੂੰ ਇਕੱਲੇ ਇਕੱਲੇ ਨੂੰ ਬੁਲਾ ਕੇ ਗੁਰਦੁਆਰੇ ਜਾਂ ਮੰਦਿਰ ਪੁੱਛ ਲਓ ਕਿ ਤੁਹਾਡੇ ਕੁਝ ਵੱਸ ਹੈਗਾ, ਉਹ ਰੋਣ ਲੱਗ ਪੈਣਗੇ ਕਿ ਸਾਡੇ ਵੱਸ ਕੁਛ ਨਹੀਂ। ਇਹ ਪਾਰਟੀ ਸਿਰਫ ਗੱਲਾਂ ਵਾਲੀ, ਇਸ਼ਤਿਹਾਰਾਂ ਵਾਲੀ, ਸਿਰਫ ਨਵੇਂ ਨਵੇਂ ਸਕੂਬੇ ਛੱਡਣ ਵਾਲੀ। ਇਹ ਰਾਤ ਨੂੰ ਛੇ ਵਜੇ ਤੋਂ ਬਾਅਦ ਇਹਨਾਂ ਦੇ ਫੈਸਲੇ ਹੋਰ ਹੁੰਦੇ ਆ, ਸਵੇਰੇ ਦਸ ਵਜੇ ਤੋਂ ਬਾਅਦ ਫੈਸਲੇ ਹੋਰ ਹੁੰਦੇ। ਜੇ ਕਿਤੇ ਐਮਪੀ ਦੀ ਇਲੈਕਸ਼ਨ ਹੋ ਹੋ ਸਕਦੀ ਕੇਜਰੀਵਾਲ ਸਾਹਿਬ ਆਪ ਹੀ ਲੜ ਲੈਂਦੇ, ਇਹ ਤਾਂ ਇਲੈਕਸ਼ਨ ਐਮਐਲਏ ਦੀ ਹੈ, ਉਹਨਾਂ ਨੇ ਐਮਪੀ ਬਣਨਾ। ਸੋ ਉਹਨਾਂ ਨੇ ਸੰਜੀਵ ਅਰੋੜੇ ਨੂੰ ਫਸਾਤਾ ਕਿ ਇਹਨੂੰ ਵਿਹਲਾ ਕਰੀਏ ਤੇ ਮੈਂ ਉੱਤੇ ਜਾਵਾਂ। ਜਿਹੜੇ ਇਹਨਾਂ ਦੇ ਕੈਂਡੀਡੇਟ ਨੇ ਉਹਨਾਂ ਦਾ ਕੋਈ ਇੰਟਰਸਟ ਨਹੀਂ ਇਲੈਕਸ਼ਨ ਲੜਨ ਵਿੱਚ, ਉਹਨਾਂ ਨੂੰ ਫਸਾਇਆ ਗਿਆ ਸਿਰਫ ਤਾਂ ਕਿ ਕੇਜਰੀਵਾਲ ਸਾਹਿਬ ਨੂੰ ਐਮਪੀ ਬਣਾਇਆ ਜਾਵੇ। ਤੁਸੀਂ ਦੇਖੋ ਬੋਰਡ ਲੱਗੇ ਆ, ਇਲੈਕਸ਼ਨ ਚੱਲ ਰਹੀ ਹੈ, ਕਿਸੇ ਬੋਰਡ 'ਚ ਕੈਂਡੀਡੇਟ ਦੀ ਸ਼ਕਲ ਵੀ ਹੈ।
ਪੰਜਾਬ ਦੇ ਲੁਧਿਆਣਾ ਦੇ ਵਿੱਚ ਸਿਆਸੀ ਅਖਾੜਾ ਲਗਾਤਾਰ ਭਖਦਾ ਨਜ਼ਰ ਆ ਰਿਹਾ ਤੇ ਅ, ਸਿਆਸੀ ਪਾਰਟੀ ਜੇਕਰ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਦੇ ਵੱਲੋਂ ਅੱਜ ਅਹਿਮ ਲੁਧਿਆਣਾ ਦੇ ਵਿੱਚ ਪੀਸੀ ਕੀਤੀ ਗਈ ਹੈ। ਪੀਸੀ ਦੌਰਾਨ ਆਮ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧੇ ਗਏ ਨੇ। ਕਿਹਾ ਗਿਆ ਕਿ ਲਾਅ ਐਂਡ ਆਰਡਰ ਨੂੰ ਵੀ ਲੈ ਕੇ ਗਿਆ ਤੇ ਤਮਾਮ ਹੋਰ ਗੱਲਾਂ ਵੀ ਕੀਆਂ ਗਈਆਂ। ਮੇਰੇ ਨਾਲ ਸੀਨੀਅਰ ਲੀਡਰ ਵਾਈਸ ਪ੍ਰੈਜ਼ੀਡੈਂਟ ਖੁਸ਼ਹਾਲਦੀਪ ਢਿੱਲੋਂ ਮੇਰੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਖੁਸ਼ਹਾਲ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੁਹਾਡਾ।
Thank you ਜੀ, ਮਿਹਰਬਾਨੀ ਮਿਹਰਬਾਨੀ।
ਅ, ਖੁਸ਼ਹਾਲ ਜੀ, ਅੱਜ ਤੁਸੀਂ ਪੀਸੀ ਕੀਤੀ ਹੈ, ਤਮਾਮ ਮੁੱਦੇ ਮੁੱਦੇ ਗਿਣਾਏ ਨੇ, ਅ, ਤਮਾਮ ਜਿਹੜੀ ਹੈ ਬੈਨਰ ਬਾਰੇ ਵੀ ਗੱਲਬਾਤ ਕੀਤੀ ਹੈ, ਖਰਚੇ ਗਿਣਾਏ ਨੇ ਤੁਸੀਂ ਪੰਜਾਬ ਸਰਕਾਰ ਵੱਲੋਂ, ਤੇ ਇੱਕ ਅੱਜ ਨੋਟੀਫਿਕੇਸ਼ਨ ਵੀ ਜਾਰੀ ਹੋਇਆ ਵਾ ਕਿ ਅ, ਪੰਜਾਬ ਸਰਕਾਰ ਨੇ ਇੱਕ ਹਜ਼ਾਰ ਕਰੋੜ ਦਾ ਲੋਨ ਲਿੱਤਾ ਵਾ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਭਾਈ ਸਾਹਿਬ, ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਕੰਮ ਕੋਈ ਨਹੀਂ ਕਰਦੀ। ਪਿਛਲੇ ਦੇਖੋ ਅਸਲ ਗੱਲ ਇਹ ਹੈ ਜਿਹੜੀ ਬਾਈ ਇਲੈਕਸ਼ਨ ਹੈ ਉਹਦੇ ਵਿੱਚ ਅਸਲ ਤਾਂ ਇਹਨਾਂ ਨੂੰ ਇਹ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਅਸੀਂ ਸਾਢੇ ਤਿੰਨ ਸਾਲ 'ਚ ਕੀ ਕੀਤਾ, ਕੀ ਅਸੀਂ ਪੰਜਾਬ ਤੋਂ ਕਰਜ਼ਾ ਘਟਾਇਆ ਕਿ ਅਸੀਂ ਵਧਾਇਆ, ਕੀ ਅਸੀਂ ਲਾਅ ਐਂਡ ਆਰਡਰ ਠੀਕ ਕੀਤਾ ਕਿ ਅਸੀਂ ਖਰਾਬ ਕੀਤਾ, ਕੀ ਅਸੀਂ ਨਸ਼ੇ ਘਟਾਏ ਆ ਕਿ ਅਸੀਂ ਵਧਾਏ ਆ, ਕੀ ਸਾਡੇ ਐਮਐਲਏ ਨੇ ਦਫ਼ਤਰਾਂ 'ਚ ਕਰਪਸ਼ਨ ਘਟਾਈ ਹੈ ਕਿ ਵਧਾਈ ਹੈ।
ਹੂੰ ਜੀ,
ਸੋ ਬੇਸਿਕਲੀ ਸਰਕਾਰ ਦਾ ਫਰਜ਼ ਉਹ ਆਪਦੀ ਉਪਲਬਧੀਆਂ ਦੱਸਣ, ਆਪਦੇ ਕੰਮ ਦੱਸਣ। ਇਹ ਆਪਦਾ ਤਾਂ ਕੰਮ ਕੋਈ ਦੱਸਦੇ ਨਹੀਂ, ਇਹ ਤਾਂ ਕਾਂਗਰਸ ਦੇ ਉਲਟ ਤੇ ਆਸ਼ੂ ਜੀ ਉਲਟ ਨੈਗੇਟਿਵ ਕੈਂਪੇਨ ਕਰਦੇ, ਇਹ ਸ਼ਰਾਰਤਾਂ ਕਰਦੇ ਆ, ਇਹ ਨੈਰੇਟਿਵ ਚੇਂਜ ਕਰਦੇ ਆ। ਪਹਿਲਾਂ ਲੋਕਾਂ ਦਾ ਧਿਆਨ ਭਟਕਾਉਂਦੇ ਆ, ਲੋਕਾਂ ਦਾ ਧਿਆਨ ਹੋਰ ਪਾਸੇ ਲੈ ਕੇ ਜਾਂਦੇ ਆ ਤਾਂ ਕਿ ਲੋਕ ਇਹਨਾਂ ਬਾਰੇ ਨਾ ਸੋਚਣ ਕਿ ਕੀ ਗਲਤੀਆਂ ਕਰਦੇ। ਦੂਜੀ ਬੇਨਤੀ ਹੈ ਕਿ ਜਿਹੜੇ ਕੈਂਡੀਡੇਟ ਹੈ, ਜਿਹੜੇ ਇਹਨਾਂ ਦੇ ਕੈਂਡੀਡੇਟ ਹੈ, ਉਹਨਾਂ ਦਾ ਸਾਡੇ ਕੈਂਡੀਡੇਟ ਨਾਲ ਮੁਕਾਬਲਾ ਕਰੋ। ਜਿਹੜੇ ਇਹਨਾਂ ਦੇ ਕੈਂਡੀਡੇਟ ਨੇ ਉਹਨਾਂ ਦਾ ਕੋਈ ਇੰਟਰਸਟ ਨਹੀਂ ਇਲੈਕਸ਼ਨ ਲੜਨ ਵਿੱਚ, ਉਹਨਾਂ ਨੂੰ ਫਸਾਇਆ ਗਿਆ ਸਿਰਫ ਤਾਂ ਕਿ ਕੇਜਰੀਵਾਲ ਸਾਹਿਬ ਨੂੰ ਐਮਪੀ ਬਣਾਇਆ ਜਾਵੇ। ਸਾਰੀ ਲੜਾਈ ਕੇਜਰੀਵਾਲ ਸਾਹਿਬ ਨੂੰ ਐਮਪੀ ਬਣਾਉਣ 'ਚ। ਤੁਸੀਂ ਦੇਖੋ ਬੋਰਡ ਲੱਗੇ ਆ, ਇਲੈਕਸ਼ਨ ਚੱਲ ਰਹੀ ਹੈ, ਕਿਸੇ ਬੋਰਡ 'ਚ ਕੈਂਡੀਡੇਟ ਦੀ ਸ਼ਕਲ ਵੀ ਹੈ ਨਹੀਂ।
ਹੂੰ
ਕੇਜਰੀਵਾਲ ਸਾਹਿਬ ਦੀਆਂ ਗੱਲਾਂ, ਇਹ ਤਾਂ ਮੈਂ ਤਾਂ ਹੈਰਾਨ ਹੈ ਕਿ ਜੇ ਜੇ ਕਿਤੇ ਐਮਪੀ ਦੀ ਇਲੈਕਸ਼ਨ ਹੋ ਹੋ ਸਕਦੀ, ਕੇਜਰੀਵਾਲ ਸਾਹਿਬ ਆਪ ਹੀ ਲੜ ਲੈਂਦੇ। ਇਹ ਤਾਂ ਇਲੈਕਸ਼ਨ ਐਮਐਲਏ ਦੀ ਹੈ, ਉਹਨਾਂ ਨੇ ਐਮਪੀ ਬਣਨਾ। ਸੋ ਉਹਨਾਂ ਨੇ ਸੰਜੀਵ ਅਰੋੜੇ ਨੂੰ ਫਸਾਤਾ ਕਿ ਇਹਨੂੰ ਵਿਹਲਾ ਕਰੀਏ ਤੇ ਮੈਂ ਉੱਤੇ ਜਾਵਾਂ।
ਅੱਛਾ, ਇਹ ਵੀ ਕਿਹਾ ਜਾਂਦਾ ਕਿ ਅ, ਜਿਹੜੀ ਅ, ਮੁੱਖ ਮੰਤਰੀ ਦੀ ਸੀਟ ਹੈ ਉਹ ਕੇਜਰੀਵਾਲ ਨੂੰ ਦੇਣੀ ਹੈ।
ਦੇਖੋ, ਕਿਸੇ ਨੂੰ ਦੇ ਦੇਣ ਨਾ ਦੇ ਦੇਣ, ਗੱਲ ਇਹ ਹੈ, ਬਦਕਿਸਮਤੀ ਹੈ ਪੰਜਾਬ ਦੀ, ਅੱਜ ਵੀ ਪ੍ਰੋਕਸੀ ਤੌਰ ਤੇ, ਟੇਢੇ ਤੌਰ ਤੇ ਦਿੱਲੀ ਵਾਲੇ ਰਾਜ ਕਰੀ ਜਾਂਦੇ, ਪੰਜਾਬੀਆਂ ਨੂੰ ਤਾਂ ਪੁੱਛਦੇ ਹੀ ਕੋਈ ਨਹੀਂ। ਤੁਸੀਂ ਐਂ ਕਰੋ, ਇਹਨਾਂ ਦੇ ਸਾਰੇ ਐਮਐਲਏ ਨੂੰ ਇਕੱਲੇ ਇਕੱਲੇ ਨੂੰ ਬੁਲਾ ਕੇ ਗੁਰਦੁਆਰੇ ਜਾਂ ਮੰਦਿਰ ਪੁੱਛ ਲਓ ਕਿ ਤੁਹਾਡੇ ਕੁਝ ਵੱਸ ਹੈਗਾ? ਉਹ ਰੋਣ ਲੱਗ ਪੈਣਗੇ ਕਿ ਸਾਡੇ ਵੱਸ ਕੁਛ ਨਹੀਂ। ਇਹ ਸਭ ਦਿੱਲੀ ਵਾਲਿਆਂ ਦੇ ਵੱਸ ਹੈ। ਸੋ ਲੁਧਿਆਣੇ ਵੈਸਟ ਵਾਲਿਆਂ ਨੂੰ ਬੇਨਤੀ ਆ, ਪੰਜਾਬ ਦਾ ਨੁਕਸਾਨ ਰੋਕੋ, ਸਹੀ ਉਮੀਦਵਾਰ ਦੀ ਚੋਣ ਕਰੋ ਜਿਹੜਾ ਤੁਹਾਡੇ ਕੰਮ ਆ ਸਕੇ, ਤੁਹਾਡੇ ਦੁੱਖ ਸੁੱਖ ਵਿੱਚ ਤੁਹਾਡੇ ਵਿੱਚ ਵਿਚਰ ਸਕੇ, ਤੁਹਾਡੇ ਨਾਲ ਖੜ ਸਕੇ। ਤੇ ਜਿਹੜੇ ਅਰੋੜਾ ਸਾਹਿਬ, ਉਹਨਾਂ ਦਾ ਇੰਟਰਸਟ ਕੋਈ ਨਹੀਂ। ਆ ਨਿੱਕੀ ਜੀ ਗੱਲ ਹੈ, ਅਰੋੜਾ ਸਾਹਿਬ ਕੋਈ ਨਵੇਂ ਨਹੀਂ ਗੇ। ਆ ਨਿੱਕੀ ਜੀ ਗੱਲ ਹੈ, ਤੁਸੀਂ ਆ ਦੇਖੋ, ਪਿਛਲੇ ਤਿੰਨਾਂ ਸਾਲਾਂ ਤੋਂ ਮੈਂਬਰ ਪਾਰਲੀਮੈਂਟ ਹੈ ਪੰਜਾਬ ਦੇ ਅਰੋੜਾ ਸਾਹਿਬ, ਅਠਾਰਾਂ ਕਰੋੜ ਰੁਪਈਆ ਉਹਨਾਂ ਨੂੰ ਐਲੋਕੇਟ ਹੋਇਆ, ਠੀਕ ਹੈ, ਤੇ ਖਰਚਾ ਹੀ ਸਾਰਾ ਸੱਤ ਕਰੋੜ ਇਕਿਆਸੀ ਲੱਖ ਰੁਪਈਆ। ਜਿਹੜਾ ਫੰਡ ਆਪਦੇ ਕੋਲ ਹੈ, ਤੁਸੀਂ ਬਾਕੀ ਛੱਡੋ, ਆਪਾਂ ਬਾਕੀ ਕਿਸੇ ਦੀ ਗੱਲ ਹੀ ਨਹੀਂ ਕਰਦੇ, ਆਪਾਂ ਅਰੋੜਾ ਸਾਹਿਬ ਦੀ ਗੱਲ ਕਰਦੇ। ਜਿਹੜਾ ਫੰਡ ਉਹਨਾਂ ਦੀ ਡਿਸਕ੍ਰਿਸ਼ਨ ਤੇ ਹੈ, ਜਿਹਨੂੰ ਮਰਜ਼ੀ ਲੁਧਿਆਣੇ ਦੇ ਲੋਕਾਂ ਤੇ ਖਰਚਣ, ਉਹ ਚੋਂ ਤਾਂ ਤਰਤਾਲੀ ਪਰਸੈਂਟ ਖਰਚਿਆ ਉਹਨਾਂ ਨੇ। ਤੇ ਫਿਰ ਖਰਚਿਆ ਕਾਹਦੇ ਤੇ ਹੈ? ਹਸਪਤਾਲਾਂ ਤੇ। ਜਿਹੜੇ ਉਹ ਕਹਿੰਦੇ ਮੈਂ ਹਸਪਤਾਲਾਂ ਦਾ ਨਵੀਂਕਰਨ ਕਰਤਾ, ਛੇ ਹਜ਼ਾਰ ਨੌ ਸੌ ਅਠਾਨਵੇਂ ਰੁਪਏ ਤੇ ਪੰਦਰਾਂ ਸੌ ਬਾਰਾਂ ਰੁਪਏ। ਲੈ ਹੁਣ ਦੱਸੋ, ਇਹਦੇ ਚ ਹਸਪਤਾਲ ਦਾ ਕੀ ਨਵੀਂਕਰਨ ਹੋ ਜੂ? ਚਾਰ ਪੰਜ ਬਲੇਡਾਂ ਆ ਜਾਣਗੀਆਂ, ਚਾਰ ਪੰਜ ਆ ਬੈੱਡ ਸ਼ੀਟਾਂ ਆ ਜਾਣਗੀਆਂ, ਆ ਤਾਂ ਭਾਵੇਂ ਆ ਜਾਊਗਾ।
ਨਹੀਂ, ਪਰ ਆਈਸੀਯੂ ਵੀ ਬਣਾਇਆ ਉੱਥੇ, ਆਈਸੋਲੇਸ਼ਨ ਵਾਰਡ ਵੀ ਬਣਾਇਆ ਵਾ, ਸਾਰੇ ਤ- ਪ੍ਰਬੰਧ ਕੀਤੇ ਆ, ਮਸ਼ੀਨ ਵੀ, ਆਪਰੇਸ਼ਨ ਥੀਏਟਰ ਵੀ ਬਣਾਇਆ ਵਾ, ਕਾਫੀ ਉਦਘਾਟਨ ਵੀ ਕੀਤਾ ਕੇਜਰੀਵਾਲ ਨੇ।
ਮੇਰੀ ਇੱਕ ਬੇਨਤੀ ਹੈ ਕਿ ਸੈਂਟਰ ਦੇ ਫੰਡਸ ਵੀ ਆਉਂਦੇ ਆ। ਗੱਲ ਆਪਾਂ ਹੁਣ ਉਮੀਦਵਾਰ ਦੀ ਕਰ ਰਹੇ ਹਾਂ ਕਿ ਤੁਸੀਂ ਅਰੋੜਾ ਸਾਹਿਬ ਐਮਪੀ ਰਹੇ, ਅਰੋੜਾ ਸਾਹਿਬ ਦਾ ਦੱਸਣ ਲੁਧਿਆਣੇ ਵਾਸਤੇ ਕੀ ਕੀਤਾ। ਜਿਹੜਾ ਸੱਤ ਕਰੋੜ ਇਕਿਆਸੀ ਲੱਖ ਖਰਚਿਆ, ਉਹਦੇ ਚੋਂ ਲੁਧਿਆਣੇ ਦੇ ਸਿਰਫ ਚਾਰ ਕਰੋੜ ਰੁਪਏ ਖਰਚਿਆ, ਤੇ ਜਿਹੜਾ ਚਾਰ ਕਰੋੜ ਖਰਚਿਆ ਉਹ ਵੀ ਨਾ ਕਿਸੇ ਸਕੂਲ ਤੇ ਖਰਚਿਆ, ਨਾ ਕਿਸੇ ਸੜਕ ਤੇ ਖਰਚਿਆ, ਨਾ ਕਿਸੇ ਹਸਪਤਾਲ ਤੇ ਖਰਚਿਆ, ਤੇ ਇਸ਼ਤਿਹਾਰ ਲਾਏ ਪਏ ਸਾਰਿਆਂ ਦੇ। ਤੁਸੀਂ ਮੈਨੂੰ ਇਹ ਗੱਲ ਦੱਸੋ,
ਫਿਰ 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 ਸਾਰਾ ਪੈਸਾ ਗਿਆ ਕਿੱਥੇ?
ਉਹ ਯਾਰ ਖਰਚੇ ਹੀ ਤਰਤਾਲੀ ਪਰਸੈਂਟ ਹੈ, ਬਾਕੀ ਬਾਹਰ ਕਿਤੇ ਦੇਤਾ। ਇੱਥੇ ਤਾਂ ਲੁਧਿਆਣੇ ਦਾ ਚਾਰ ਕਰੋੜ ਰੁਪਈਆ ਆਇਆ ਸਿਰਫ। ਜਿਹੜਾ ਬੰਦਾ ਅਠਾਰਾਂ ਕਰੋੜ ਰੁਪਏ ਚੋਂ ਤਿੰਨਾਂ ਸਾਲਾਂ 'ਚ ਸਿਰਫ ਲੁਧਿਆਣੇ 'ਚ ਚਾਰ ਕਰੋੜ ਰੁਪਈਆ ਖਰਚਦਾ ਹੈ, ਤੁਸੀਂ ਦੱਸੋ ਉਹ ਸਾਲ 'ਚ ਕੀ ਕਰੂਗਾ? ਮੈਨੂੰ ਸਮਝਾਓ, ਕੀ ਵਾਅਦੇ ਪੂਰੇ ਕਰੂਗਾ? ਸੋ ਮੇਰੀ ਬੇਨਤੀ ਹੈ,
ਡੇਢ ਸਾਲ ਦੇ ਵਿੱਚ ਰਿਕਾਰਡ ਬਣਾਵਾਂਗੇ।
ਇਸ਼ਤਿਹਾਰਾਂ ਦਾ, ਗੱਲਾਂ ਦਾ। ਭਾਈ ਸਾਹਿਬ, ਗੱਲ ਇਹ ਹੈ, ਜੇ ਚੋਰੀ ਦੇ ਪੁੱਤ ਗੱਭਰੂ ਹੁੰਦੇ ਹੋਣ ਨਾ, ਤੇ ਹਰੇਕ ਦੇ ਘਰੇ ਹੀ ਹੋਣ, ਠੀਕ ਹੈ। ਮੇਰਾ ਕਹਿਣ ਤੋਂ ਭਾਵ ਇਹ ਹੈ, ਗੱਲਾਂ ਨਾਲ ਕਦੀ ਢਿੱਡ ਨਹੀਂ ਪੱਕਦੇ, ਥੁੱਕ ਨਾਲ ਵੜੇ ਨਹੀਂ ਪੱਕਦੇ, ਠੀਕ ਹੈ। ਇਹ ਪਾਰਟੀ ਸਿਰਫ ਗੱਲਾਂ ਵਾਲੀ, ਇਸ਼ਤਿਹਾਰਾਂ ਵਾਲੀ, ਸਿਰਫ ਨਵੇਂ ਨਵੇਂ ਸਕੂਬੇ ਛੱਡਣ ਵਾਲੀ। ਤੁਸੀਂ ਦੇਖੋ, ਕਦੀ ਕਹਿੰਦੇ ਆ ਜੀ ਆਸ਼ੂ ਜੀ ਨੇ ਚਿੱਠੀ ਲਿਖਤੀ ਹਾਈ ਕਮਾਂਡ ਨੂੰ, ਉਹ ਗੱਲ ਝੂਠੀ ਹੋ ਗਈ। ਕਦੀ ਆਸ਼ੂ ਜੀ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਭੇਜਦੇ ਆ ਸਮਨ ਵਿਜੀਲੈਂਸ ਦੇ, ਕਦੀ ਕੁਛ ਕਰਦੇ ਆ, ਇਹ ਨੈਰੇਟਿਵ ਚੇਂਜ ਕਰਦੇ।
ਪਰ ਉਹਨਾਂ ਵੱਲੋਂ ਕਿਹਾ ਇਹ ਉਹਨਾਂ ਦੀ ਦੋਸਤੀ ਹੈ, ਦੋਸਤੀ ਦੇ ਦੌਰਾਨ ਸਰਕਾਰ ਦੇ ਛਵੀ ਖਰਾਬ ਕੀਤੀ ਗਈ ਸੀ, ਸ- ਸਰਕਾਰ ਦੀ ਛਵੀ ਖਰਾਬ ਕਰਨ ਵਾਸਤੇ ਭੇਜਿਆ ਗਈ।
ਮੇਰੀ ਇੱਕ ਮੈਂ- ਮੇਰੀ ਇੱਕ ਬੇਨਤੀ ਹੈ ਕਿ ਜਿਹੜਾ ਐਸਐਸਪੀ ਹੈ, ਠੀਕ ਹੈ, ਪਹਿਲੀ ਗੱਲ ਤਾਂ ਸਰਕਾਰ ਨੇ, ਤੁਸੀਂ ਦੇਖੋ, ਪਹਿਲਾਂ ਕੰਮ ਕਰਾ ਲਿਆ, ਸਮਨ ਡੀਐਸਪੀ ਨੇ ਭੇਜਿਆ, ਸਸਪੈਂਡ ਐਸਐਸਪੀ ਕਰਤਾ।
ਦੋਸਤ ਸੀਗੇ ਇੱਕ ਦੂਜੇ।
ਤੁਸੀਂ ਇਹਨਾਂ ਦਾ ਹਾਲਾਤ ਦੇਖ ਲਓ, ਇਹ ਰਾਤ ਨੂੰ ਛੇ ਵਜੇ ਤੋਂ ਬਾਅਦ ਇਹਨਾਂ ਦੇ ਫੈਸਲੇ ਹੋਰ ਹੁੰਦੇ ਆ, ਸਵੇਰੇ ਦਸ ਵਜੇ ਤੋਂ ਬਾਅਦ ਫੈਸਲੇ ਹੋਰ ਹੁੰਦੇ। ਸੋ ਇਹ ਪਤਾ ਨਹੀਂ ਨਾ ਕਿਹੜੇ ਵੇਲੇ ਕਿਹੜਾ ਫੈਸਲਾ ਲਿਆ ਗਿਆ ਹੋਵੇ। ਸੋ ਇਸ ਕਰਕੇ ਪੰਜਾਬੀਆਂ ਨੂੰ ਬੇਨਤੀ ਹੈ, ਵੈਸਟ ਵਾਲਿਆਂ ਨੂੰ ਬੇਨਤੀ ਹੈ ਕਿ ਪੰਜਾਬ ਬਚਾ ਲਓ, ਤੁਹਾਡੇ ਵੱਸ ਹੈ, ਝਟਕਾ ਦਿਓ ਤਾਂ ਕਿ ਜਿਹੜਾ ਸਾਲ ਰਹਿੰਦਾ ਹੈ, ਇਹ ਨੁਕਸਾਨ ਥੋੜਾ ਬਹੁਤਾ ਸੰਭਲ ਜਾਣ, ਨੁਕਸਾਨ ਨਾ ਕਰਨ। ਨਹੀਂ ਤਾਂ ਜਿਸ ਹੱਦ ਨਾਲ ਇਹ ਚੱਲ ਰਹੇ ਆ ਤੇ ਇਹ ਤਾਂ ਉਜਾੜ ਦੇਣਗੇ ਪੰਜਾਬ ਨੂੰ।
ਇਹ ਮੁੱਖ ਮੰਤਰੀ ਵੱਲੋਂ ਜਦੋਂ ਇੱਥੇ ਆਏ ਸੀ ਨਾ ਕਿਪਸ ਮਾਰਕੀਟ ਵਿੱਚ, ਸਰਾਭਾ ਮਾਰਕੀਟ ਦਾ ਤਾਂ ਕਿਹਾ ਗਿਆ ਸੀ, ਅ, ਕਰਤਾਰ ਸਿੰਘ ਸਰਾਭਾ ਦਾ ਜਿਹੜਾ ਉਹ ਕਿਹਾ ਗਿਆ, ਕਹਿੰਦੇ ਕਿ ਆਸ਼ੂ is the must, ਟਿੱਪਣੀ ਕੀਤੀ ਸੀ ਉਹਨਾਂ ਨੇ। ਉਹ ਕਹਿੰਦੇ ਕਿ ਅ, ਅਧਿਆਪਕਾਂ ਨੂੰ, ਪਿਛਲੀ ਵੀਡੀਓ ਉਹਨਾਂ ਨੇ ਕੱਢੀ, ਅਧਿਆਪਕਾਂ ਨੂੰ ਇੱਦਾਂ ਬੋਲਣਾ, ਡੀਐਸਪੀ ਨਾਲ ਇੱਦਾਂ ਬੋਲਣਾ, ਕੀ ਇਹ ਸਹੀ ਹੈ?
ਮੇਰੀ ਇੱਕ ਬੇਨਤੀ ਹੈ ਦੇਖੋ, ਜਿਹੜੇ ਇੰਡੀਵਿਜੂਅਲ ਹੁੰਦੇ ਆ ਨਾ, ਚਾਹੇ ਕਿਸੇ ਨੂੰ ਐਜ਼ ਅ ਮੰਤਰੀ ਤੁਸੀਂ ਝਿੜਕਿਆ ਹੋਵੇ, ਉਹਦੇ ਮਗਰ ਕਾਰਨ ਹੁੰਦੇ, ਪਰ ਸਮਾਂ ਹੋ ਜਾਂਦਾ।
ਜੀ।
ਪਰ ਮੇਰੀ ਇੱਕ ਬੇਨਤੀ ਹੈ, ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹ ਸਰਾਭਾ ਨਗਰ ਮਾਰਕੀਟ ਚ ਆਏ ਸੀ, ਠੀਕ ਹੈ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਤੇ ਇਹ ਵਸਿਆ, ਠੀਕ ਹੈ, ਤੇ ਸ਼ਹੀਦਾਂ ਦੇ ਨਾਂ ਤੇ ਇਹਨਾਂ ਨੇ ਪੀਲੀ ਪੱਗ ਬੰਨ੍ਹ ਕੇ ਇਹ ਸਰਕਾਰ ਬਣਾਈ, ਤੇ ਜਿਹੜੇ ਇਹਨਾਂ ਦੇ ਕੈਂਡੀਡੇਟ ਆ ਉਹਨਾਂ ਨੂੰ ਸ਼ਹੀਦਾਂ ਦਾ ਹੀ ਨਹੀਂ ਪਤਾ ਸੀ। ਪਹਿਲਾਂ ਉਹਨੂੰ ਤਾਂ ਉਹਨੂੰ ਤਾਂ ਸਿਖਾ ਲਿਆਉਂਦੇ, ਉਹਨੂੰ ਤਾਂ ਸਿਖਾ ਲਿਆਉਂਦੇ ਕਿ ਆਪਾਂ ਸਰਾਭਾ ਨਗਰ ਚੱਲੇ ਆ, ਇਹ ਏਡੇ ਵੱਡੇ ਸ਼ਹੀਦ ਦੇ ਨਾਂ ਤੇ ਆ ਤੇ ਸ਼ਹੀਦ ਉਸ ਸਤਿਕਾਰਯੋਗ ਸ਼ਹੀਦ ਦਾ ਨਾਂ ਆ ਹੈ। ਸੋ ਮੇਰੀ ਇਹ ਬੇਨਤੀ ਹੈ ਕਿ ਜਿਹਨੂੰ ਜਿਤਾਉਣ ਨੂੰ ਫਿਰਦੇ ਆ, ਉਹਨੂੰ ਐ ਨਹੀਂ ਪਤਾ ਮੈਂ ਕਿੱਥੇ ਫਿਰਦਾ। ਸੋ ਇਸ ਕਰਕੇ ਮੁੱਖ ਮੰਤਰੀ ਜੀ ਪਹਿਲਾਂ ਆਪਦਿਆਂ ਦਾ ਧਿਆਨ ਦੇਣ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਵਾਈਸ ਪ੍ਰੈਜ਼ੀਡੈਂਟ, ਸੀਨੀਅਰ ਲੀਡਰ ਕੁਸ਼ਾਲਦੀਪ, ਜਿਨ੍ਹਾਂ ਨੇ ਅ, ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧੇ ਤੇ ਕਾਂਗਰਸ ਵੱਲੋਂ ਅੱਜ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਪ੍ਰੈਸ ਕਾਨਫਰੰਸ ਵਿੱਚ ਆਮ ਆਦਮੀ ਪਾਰਟੀ ਦੇ ਹਾਲਾਤਾਂ ਦੇ ਬਾਰੇ ਦੱਸਿਆ ਗਿਆ। ਜੁੜੇ ਹੋ Ludhiana Live ਦੇ ਨਾਲ, ਸੰਜੇ ਰਾਜੁੰਬਰ ਰਿਪੋਰਟ। ਧੰਨਵਾਦ।